ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਨੀ ਆ ਕਿ ਆਮ ਤੌਰ 'ਤੇ ਕਿਸਾਨ ਵੀਰਾਂ ਦਾ ਸਵਾਲ ਹੁੰਦਾ ਕਿ ਕੋਈ ਕੀਟਨਾਸ਼ਕ ਹੈ ਜਾਂ ਕੋਈ ਉੱਲੀਨਾਸ਼ਕ ਹੈ ਕਿ ਉਹਦਾ ਰਿਜ਼ਲਟ ਹੈ ਜਿਹੜਾ ਕਿੰਨੇ ਦਿਨ ਦਾ ਹੁੰਦਾ। ਖਾਸ ਤੌਰ 'ਤੇ ਪੱਤਾ ਲਪੇਟ ਜਾਂ ਗੋਹ ਵਾਲੀ ਸੁੰਡੀ ਹੈ ਜਾਂ ਕੋਈ ਤੇਲੇ ਵਾਸਤੇ ਆਮ ਤੌਰ 'ਤੇ ਦੇਖੀਦਾ ਕਿ ਕਿਸਾਨ ਵੀਰ ਆ ਜਿਹੜੇ ਉਹ ਜਦੋਂ ਫਸਲ 'ਚ ਗੋਹ 'ਚ ਹੈ, ਜਿਵੇਂ ਆਪਾਂ ਉੱਲੀ ਨਾਸ਼ਕ ਦਾ ਸਪਰੇਅ ਕਰਦੇ ਕਿ ਜੇ ਕੋਈ ਜ਼ਮੀਨ ਦੇ ਵਿੱਚ ਜਾਂ ਕੋਈ ਫਸਲ ਦੇ ਉੱਤੇ ਸਪੋਰ ਆ ਜਿਹੜੇ ਕਿ ਆਪਾਂ ਨੂੰ ਨੰਗੀ ਅੱਖ ਨਾਲ ਨਹੀਂ ਦਿਸਦੇ, ਜਿਨ੍ਹਾਂ ਨੂੰ ਕਿਉਂਕਿ ਸੁੰਡੀ ਵਗੈਰਾ ਤਾਂ ਆਪਾਂ ਦੇਖ ਲੈਂਦੇ ਹਾਂ, ਜਿਹੜੇ ਇਨਫੈਕਸ਼ਨ ਦੇ ਸਪੋਰਸ ਆ, ਬਿਮਾਰੀ ਦੀ ਇਨਫੈਕਸ਼ਨ ਆ, ਉਹਨੂੰ ਆਪਾਂ ਦੇਖ ਨਹੀਂ ਸਕਦੇ। ਹੋ ਸਕਦਾ ਫਸਲ ਦੇ ਵਿੱਚ ਹੋਵੇ, ਕਿਉਂਕਿ ਜਦੋਂ ਉਹਨੂੰ ਨਿਸ਼ਾਨੀਆਂ ਸ਼ੁਰੂ ਹੁੰਦੀਆਂ ਉਦੋਂ ਇਨਫੈਕਸ਼ਨ ਹੋਈ ਨੂੰ ਦਸ ਦਿਨ, ਬਾਰਾਂ ਦਿਨ, ਪੰਦਰਾਂ ਦਿਨ ਬਿਮਾਰੀ ਦੇ ਹਿਸਾਬ ਨਾਲ ਹੋ ਚੁੱਕੇ ਹੁੰਦੇ ਆ। ਤਾਂ ਕਰਕੇ ਆਪਾਂ ਗੋਹ ਸਮੇਂ ਜਿਹੜੀ ਉੱਲੀ ਨਾਸ਼ਕ ਦੀ ਸਪਰੇਅ ਜਿਹੜੀ ਰਿਕਮੈਂਡ ਕਰਦੇ ਹਾਂ। ਕੀਟਨਾਸ਼ਕ ਦਾ ਕਿਸਾਨ ਵੀਰ ਕਈ ਵਾਰ ਕੀ ਕਰਦੇ ਆ ਕਿ ਬਿਨਾਂ ਅਟੈਕ ਤੋਂ ਦਵਾਈ ਪਾ ਦਿੰਦੇ ਅਤੇ ਉਹਦੇ ਬਾਰੇ ਪੁੱਛਦੇ ਹੁੰਦੇ ਕਿ ਇਹਦਾ ਕਿੰਨੇ ਦਿਨ ਦਾ ਅਸਰ, ਵੀਹ ਦਿਨ ਦਾ ਅਸਰ ਆ, ਪੱਚੀ ਦਿਨ ਦਾ, ਤੀਹ ਦਿਨ ਦਾ, ਪੈਂਤੀ ਦਿਨ ਦਾ। ਆਮ ਤੌਰ 'ਤੇ ਕਿਸਾਨ ਵੀਰ ਇਸ ਚੀਜ਼ ਨੂੰ ਡਿਸਕਸ ਕਰਦੇ ਹੁੰਦੇ ਆ। ਤਾਂ ਉਹਦੇ ਵਾਸਤੇ ਕਿਸਾਨ ਵੀਰੋ ਮੈਂ ਤੁਹਾਨੂੰ ਇੱਕ ਗੱਲ ਜਿਹੜੀ ਹੈਗੀ ਇਹ ਦੱਸਣੀ ਚਾਹੁੰਦਾ, ਕਲੀਅਰ ਕਰਨੀ ਚਾਹੁੰਦਾ ਕਿ ਜਿਹੜੇ ਇਨਸੈਕਟੀਸਾਈਡ ਨੇ, ਕੀਟਨਾਸ਼ਕ ਨੇ, ਜਿਵੇਂ ਆਪਾਂ ਗੋਭ ਦੀ ਸੁੰਡੀ ਕਹਿ ਲਈਏ, ਪੱਤਾ ਲਪੇਟ ਕਹਿ ਲਈਏ, ਸਾਰੇ ਹੀ ਕੀੜੇ ਦੇ ਹਮਲੇ ਨੂੰ ਕੰਟਰੋਲ ਕਰਨ ਵਾਸਤੇ ਬਣੇ ਹੋਏ ਆ ਕਿ ਜਦੋਂ ਆਪਣੇ ਹਮਲਾ ਹੋ ਗਿਆ ਉਹਨੂੰ ਆਪਾਂ ਈ ਟੀ ਐਲ ਲੈਵਲ ਤੋਂ ਥੱਲੇ ਲੈ ਕੇ ਜਾਈਏ। ਕਿਉਂਕਿ ਦੇਖੋ ਜਿਹੜੀਆਂ ਫਸਲਾਂ ਨੇ ਆਪਾਂ ਬੀਜਦੇ ਹਾਂ, ਕੋਈ ਬਾਗ ਹੁੰਦੇ ਆ, ਉਹਨਾਂ ਦੇ ਜਿਹੜੇ ਕੀੜੇ ਮਕੌੜੇ ਬਿਮਾਰੀਆਂ ਉਹਨਾਂ ਨੇ ਵੀ ਆਉਣਾ ਹੁੰਦਾ। ਫਿਰ ਜਿਹੜੇ ਉਹ ਕੀੜੇ ਮਕੌੜੇ ਉਹਨਾਂ ਨੂੰ ਖਾਣ ਵਾਲੇ ਜਿਹੜੇ ਅੱਗੇ ਕੀੜੇ ਮਕੌੜੇ ਆ ਉਹਨਾਂ ਨੇ ਵੀ ਆਉਣਾ ਹੁੰਦਾ। ਇਹ ਜਿਹੜਾ ਇਕੋਲੋਜੀ ਆ, ਈਕੋ ਸਿਸਟਮ ਬਣਿਆ ਹੋਇਆ, ਕੁਦਰਤ ਦਾ ਸਿਸਟਮ ਆ। ਆਪਾਂ ਜੇ ਕਹੀਏ ਕਿ ਆਪਾਂ ਸੰਸਾਰ ਦੇ ਉੱਤੋਂ, ਦੁਨੀਆ ਦੇ ਉੱਤੋਂ ਜਿਹੜੇ ਇਹ ਇਹਨਾਂ ਦੀ ਜੜ੍ਹ ਖਤਮ ਕਰ ਦਈਏ ਕਿ ਕੀੜੇ ਦੁਨੀਆ ਤੋਂ ਖਤਮ ਹੀ ਹੋ ਜਾਣ ਜਾਂ ਆਪਣੇ ਏਰੀਏ ਦੇ ਵਿੱਚ ਖਤਮ ਹੋ ਜਾਣ, ਇਸ ਤਰ੍ਹਾਂ ਨਹੀਂ ਹੁੰਦਾ। ਬੈਲੈਂਸ ਹੁੰਦਾ ਇੱਕ, ਅਤੇ ਆਪਣਾ ਮਕਸਦ ਹੁੰਦਾ ਕਿ ਆਪਣੀ ਫਸਲ ਦਾ ਨੁਕਸਾਨ ਨਾ ਹੋਵੇ, ਉਦੋਂ ਥੱਲੇ ਆਪਾਂ ਪਾਪੂਲੇਸ਼ਨ ਲੈ ਕੇ ਆਈਏ। ਥੋੜ੍ਹੇ ਬਹੁਤੇ ਕੀੜੇ ਮਕੌੜੇ ਕੋਈ ਅਟੈਕ ਹੁੰਦਾ, ਜਿਵੇਂ ਗੋਹ ਵਾਲੀ ਸੁੰਡੀ ਪੰਜ ਪਰਸੈਂਟ ਤੋਂ ਥੱਲੇ, ਪੱਤਾ ਲਪੇਟ ਦੋ ਪਰਸੈਂਟ ਤੋਂ ਥੱਲੇ ਅਟੈਕ ਹੈਗਾ, ਉਹਦੇ ਨਾਲ ਆਪਣਾ ਇਕਨੋਮੀਕਲ ਲੋਸ ਨਹੀਂ ਹੁੰਦਾ, ਆਰਥਿਕ ਨੁਕਸਾਨ ਨਹੀਂ ਹੁੰਦਾ। ਜਿਹੜਾ ਵੀਹ ਪੱਚੀ ਦਿਨ ਵਾਲਾ, ਦੇਖੋ ਜਦੋਂ ਆਪਾਂ ਸਪਰੇਅ ਕਰਤੀ, ਚਾਹੇ ਉਹ ਸਿਸਟੈਮਿਕ ਹੈ, ਜਿਹੜੀ ਕੰਟੈਕਟ ਆ ਉਹ ਤਾਂ ਮੌਕੇ 'ਤੇ ਉਹਨੇ ਅਸਰ ਕਰਨਾ। ਕੋਈ ਵੀ ਜਿਵੇਂ ਖਾਸ ਤੌਰ 'ਤੇ ਲੈਮਡਾ ਸਾਈਹਲੋਥ੍ਰਿਨ ਉਹ ਕੰਟੈਕਟ ਬੇਸਡ ਹੈ ਜਾਂ ਸਟੋਮਿਕ ਬੇ stomach action, contact action, ਮਤਲਬ ਕਿ ਜਦੋਂ ਆਪਾਂ ਸਪਰੇਅ ਕੀਤੀ ਜਾਂ ਤਾਂ ਕੀੜੇ ਨੇ ਉਹਨੂੰ ਨਿਗਲ ਲਈ ਸਿੱਧੀ ਦਵਾਈ, ਜਾਂ ਉਹਦੇ ਉੱਤੇ ਸਕਿੰਨ ਰਾਹੀਂ ਅੰਦਰ ਚਲੀ ਗਈ, ਮਤਲਬ ਕੰਟੈਕਟ ਹੋ ਗਿਆ। ਜਿਹੜੀਆਂ ਉਹਨਾਂ ਨੂੰ ਮਾਰਦੀਆਂ ਉਹਨਾਂ ਦਾ ਤਾਂ ਫੌਰਨ ਤੌਰ 'ਤੇ ਰਿਜ਼ਲਟ ਹੁੰਦਾ, ਅਤੇ ਜੇ ਕੀੜਾ ਦੇ ਉੱਤੇ ਨਹੀਂ ਪੈਂਦੀ ਤਾਂ ਉਹਦਾ ਰਿਜ਼ਲਟ ਆਪਾਂ ਨੂੰ ਨਹੀਂ ਮਿਲਦਾ, ਜਾਂ ਕੀੜਾ ਉਹਦੇ ਉੱਪਰੋਂ ਦੀ ਨਹੀਂ ਲੰਘਦਾ ਜਾਂ ਉਹਨੂੰ ਨਿਗਲਦਾ ਨਹੀਂ। ਜਿਹੜੀਆਂ ਸਿਸਟੈਮਿਕ ਨੇ, ਜਦੋਂ ਆਪਾਂ ਸਪਰੇਅ ਕਰਤੀ ਉਹਨੇ ਬ ਬੂਟੇ ਦੇ ਵਿੱਚ ਜਾਣਾ, ਚਾਹੇ ਉਹ ਜ਼ਮੀਨ 'ਚੋਂ ਅਪਟੇਕ ਰਾਹੀਂ ਜਾਵੇ, ਚਾਹੇ ਪੱਤਿਆਂ ਰਾਹੀਂ ਜਾਵੇ, ਤਾਂ ਉਹਦੇ ਨਾਲ ਜਿਹੜਾ ਮੌਕੇ 'ਤੇ ਅਟੈਕ ਹੁੰਦਾ, ਚਾਹੇ ਉਹ ਕੀੜੇ ਜਿਹੜੇ ਰਸ ਚੂਸਕ ਕੀੜਾ ਜਾਂ ਸੁੰਡੀ ਹੈ, ਜਦੋਂ ਉਹਨੇ ਰਸ ਚੂਸਣਾ ਜਾਂ ਉਹਨੇ ਪੱਤੇ ਖਾਣੇ ਆ, ਤਾਂ ਉਹਨਾਂ ਦੇ ਵਿੱਚ ਵੱਖ ਵੱਖ ਤਰ੍ਹਾਂ ਦੇ ਕੀਟਨਾਸ਼ਕਾਂ ਦੇ ਵੱਖ ਵੱਖ ਅਸਰ ਹੁੰਦੇ, ਜਿਵੇਂ ਨਰਵਸ ਸਿਸਟਮ ਨੂੰ ਅਸਰ ਕਰਨਾ ਜਾਂ ਉਹਦੀ ਫੀਡਿੰਗ ਸੈਸੇਸ਼ਨ ਹੋ ਜਾਂਦੀ ਕਿ ਉਹ ਰਸ ਚੂਸਣੋਂ ਜਾਂ ਪੱਤੇ ਖਾਣੋਂ ਹਟ ਜਾਂਦਾ ਅਤੇ ਹੌਲੀ ਹੌਲੀ ਭੁੱਖਾ ਰਹਿ ਕੇ ਉਹ ਮਰ ਜਾਂਦਾ। ਅਤੇ ਨਾਲ ਹੀ ਜਿਹੜਾ ਕੀਟਨਾਸ਼ਕ ਹੈ ਉਹਦਾ ਜਿਹੜਾ ਅਸਰ ਹੈ, ਜਦੋਂ ਆਪਾਂ ਇੱਕ ਵਾਰੀ ਸਪਰੇਅ ਕੀਤੀ, ਬੂਟੇ 'ਚ ਪੂਰਾ ਗਿਆ, ਉਹਦੀ ਮੂਵਮੈਂਟ ਸ਼ੁਰੂ ਹੋਈ, ਇਨ ਦਾ ਮੇਨ ਟਾਈਮ ਉਦੋਂ ਬਾਅਦ ਜਿਹੜਾ ਹੈਗਾ ਉਹਦਾ ਜਿਹੜਾ ਅਸਰ ਆ ਹੌਲੀ ਹੌਲੀ ਡਿਲਿਊਟ ਹੋਣਾ ਸ਼ੁਰੂ ਹੋ ਜਾਂਦਾ, ਜਿਹਨੂੰ ਆਪਾਂ ਆਮ ਤੌਰ 'ਤੇ ਆਪਾਂ ਕਹਿ ਦਿੰਦੇ ਕਿ ਵੇਟਿੰਗ ਪੀਰੀਅਡ ਆ। ਜੇ ਕੋਈ ਕੀਟਨਾਸ਼ਕ ਸਪੈਸੀਫਿਕ ਕਰੀਏ ਤਾਂ ਉਹਦਾ ਵੇਟਿੰਗ ਪੀਰੀਅਡ ਆ ਕਿ ਦਸ ਦਿਨ ਬਾਅਦ ਆਪਾਂ ਫਸਲ ਵਰਤਣੀ ਆ, ਪੈਂਤੀ ਦਿਨ ਬਾਅਦ ਫਸਲ ਕੱਟਣੀ ਆ। ਜਿਹੜੇ ਸਟਰੋਂਗ ਕੀਟਨਾਸ਼ਕ ਹੁੰਦੇ ਨੇ ਕਿ ਉਹਨਾਂ ਦਾ ਵੇਟਿੰਗ ਪੀਰੀਅਡ ਇਹੀ ਰੱਖਿਆ ਜਾਂਦਾ ਕਿ ਤੀਹ ਦਿਨ ਬਾਅਦ, ਪੈਂਤੀ ਦਿਨ ਬਾਅਦ ਉਹਨਾਂ ਦਾ ਰਿਜ਼ਲਟ ਆ ਜਿਹੜਾ ਡਾਊਨ ਹੋ ਜਾਂਦਾ। ਅਤੇ ਆਪਾਂ ਜੇ ਕਹਿੰਦੇ ਹਾਂ ਕਿ ਪੱਚੀ ਦਿਨ ਦਾ ਰਿਜ਼ਲਟ ਹੈ, ਜਿਹੜੀ ਵੀਹ ਜਾਂ ਪੱਚੀ ਦਿਨ ਬਾਅਦ ਉਹ ਬਹੁਤ ਡਿਲਿਊਟ ਹੋ ਜਾਂਦਾ ਕੀਟਨਾਸ਼ਕ। ਅਤੇ ਜਿਹੜਾ ਉਦੋਂ ਜੇ ਕੀੜਾ ਮਕੌੜਾ ਉਸ ਚੀਜ਼ ਨੂੰ ਲਊਗਾ ਤਾਂ ਉਹਦੇ ਵਿੱਚ ਰਜਿਸਟੈਂਸ ਹੌਲੀ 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 ਜਿਹੜੀ ਡਿਵੈਲਪ ਹੋਊਗੀ। ਤਾਂ ਆਪਾਂ ਜਿਹੜਾ ਸਿੱਧਾ ਸਪਸ਼ਟ ਕਹਿ ਲਈਏ ਕਿ ਜਿਹੜਾ ਕੀਟਨਾਸ਼ਕ ਆ ਉਹ ਕੀੜੇ ਮਕੌੜੇ ਦੀ, ਚਾਹੇ ਉਹ ਸੁੰਡੀ ਆ, ਚੇਲਾ, ਚੇਪਾ, ਕੁਛ ਵੀ ਆ, ਉਹਦੀ ਇੱਕ ਪੀੜ੍ਹੀ ਖਤਮ ਕਰਦੀ ਆ। ਮੌਕੇ 'ਤੇ ਜਿਹੜਾ ਅਟੈਕ ਹੈਗਾ ਉਹਨੂੰ ਖਤਮ ਕਰਨਾ ਉਹਨੇ। ਜੇ ਦੁਬਾਰਾ ਫੇਰ ਉਹਦੇ ਅਡਲਟ ਆ ਕੇ ਆਂਡੇ ਦਿੰਦੇ, ਉਹਨਾਂ 'ਚੋਂ ਬੱਚੇ ਪੰਜ ਸੱਤ ਦਸ ਦਿਨ ਲੱਗਦੇ ਆ ਨਿਕਲਣ ਨੂੰ, ਫਿਰ ਉਹ ਵੱਡੇ ਹੁੰਦੇ ਆ, ਫਿਰ ਉਹ ਆਪਦਾ ਅਸਰ ਸ਼ੁਰੂ ਕਰਦੇ ਆ। ਫਿਰ ਉਹ ਬਾਰਾਂ ਪੰਦਰਾਂ ਦਿਨ ਦੀ, ਅਠਾਰਾਂ ਦਿਨ ਦੀ, ਅੱਡ ਅੱਡ ਕੀੜਿਆਂ ਦੇ ਹਿਸਾਬ ਨਾਲ ਜਿਹੜੀ ਸੁੰਡੀ ਹੁੰਦੀ ਆ, ਫਾਈਵ ਸਟਾਰ ਹੁੰਦੇ ਕਿਸੇ ਦੇ, ਫੋਰ ਸਟਾਰ, ਮਤਲਬ ਸਟੇਜਾਂ ਹੁੰਦੀਆਂ ਨੇ, ਛੋਟੀ ਸੁੰਡੀ ਫਿਰ ਵੱਡੀ ਸੁੰਡੀ ਬਣਦੀ, ਫਿਰ ਉਹ ਤੋਂ ਫਿਰ ਭਮੱਕੜ ਬਣਦੇ ਆ। ਇਹ ਕੀੜੇ ਮਕੌੜਿਆਂ ਦਾ ਜਿਹੜਾ ਜੀਵਨ ਚੱਕਰ ਆ ਪੱਚੀ ਦਿਨ ਦਾ, ਤੀਹ ਦਿਨ ਦਾ, ਪੈਂਤੀ ਦਿਨ ਦਾ। ਕਹਿਣ ਦਾ ਮਤਲਬ ਇੱਕ ਪੀੜ੍ਹੀ ਖਤਮ ਹੋ ਗਈ, ਉਹਨੂੰ ਦੁਬਾਰਾ ਡਿਵੈਲਪ ਹੋਣ 'ਚ ਜਾਂ ਆਪਾਂ ਨੂੰ ਅਸਰ ਦਿਖਣ 'ਚ ਜਾਂ ਆਪਾਂ ਨੂੰ ਉਹਦਾ ਹਮਲਾ ਦਿਸਣ ਦੇ ਵਿੱਚ ਇੰਨੇ ਕੁ ਦਿਨ ਵੈਸੇ ਹੀ ਲੱਗ ਜਾਂਦੇ ਆ। ਇਹ ਕੋਈ ਜਿਵੇਂ ਆਪਾਂ ਕਹਿ ਦਈਏ ਕਿ ਪੱਚੀ ਦਿਨ ਦਾ ਰਿਜ਼ਲਟ ਆ, ਤੀਹ ਦਿਨ ਦਾ, ਇਹ ਕੋਈ ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈ। ਆਪਾਂ ਜਦੋਂ ਆਪਾਂ ਨੂੰ ਹਮਲਾ ਨਜ਼ਰ ਆਉਂਦਾ, ਈ ਟੀ ਐਲ ਲੈਵਲ ਤੋਂ ਡਾਊਨ ਕਰਨ ਵਾਸਤੇ ਕੀਟਨਾਸ਼ਕ ਦੀ ਸਪਰੇਅ ਕਰਦੇ ਹਾਂ। ਉੱਲੀ ਨਾਸ਼ਕ ਆਪਾਂ ਗੋਹ ਸਮੇਂ ਤਾਂ ਕਰਦੇ ਹਾਂ ਕਿ ਜੇ ਉਸ ਟਾਈਮ ਸਪੋਰ ਆ, ਕਿਉਂਕਿ ਫਸਲ ਆ ਜਿਹੜੀ ਉਹ ਨਾਜ਼ੁਕ ਸਟੇਜ 'ਤੇ ਹੁੰਦੀ ਆ, ਉਹਨੇ ਨਸਾਰਾ ਲੈਣਾ ਹੁੰਦਾ, ਗੋਭ 'ਚੋਂ ਮੁੰਜਰ ਨਿਕਲਣੀ ਹੁੰਦੀ ਹੈ, ਸਪੋਰ ਆਪਾਂ ਨੂੰ ਦਿਸਦੇ ਨਹੀਂ ਹੈ। ਜੇ ਇਨਫੈਕਸ਼ਨ ਆ ਉਹ ਵੀ ਵਿੰਡੋ ਪੀਰੀਅਡ ਹੁੰਦਾ, ਪੰਦਰਾਂ ਦਿਨ ਬਾਅਦ ਆਪਾਂ ਨੂੰ ਬਿਮਾਰੀ ਦਾ ਪਤਾ ਲੱਗਦਾ ਨਿਸ਼ਾਨੀਆਂ ਆਉਣ 'ਤੇ। ਤਾਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ ਕਿ ਇਹਦਾ ਅਸਰ ਇੰਨੇ ਦਿਨਾਂ ਦਾ ਹੁੰਦਾ। ਆਪਾਂ ਉਹਨੂੰ E T L E T L level ਤੋਂ ਥੱਲੇ ਲੈ ਕੇ ਜਾਣਾ ਅਤੇ ਇੱਕ ਪੀੜ੍ਹੀ ਆ ਜਿਹੜੀ ਉਹਨੂੰ ਡਾਊਨ ਕਰ ਦਿੰਦੀ ਆ। ਇਹ ਐਵੇਂ ਗੱਲਾਂ ਬਾਤਾਂ ਨੇ, ਇਹਦਾ ਪੱਚੀ ਦਿਨ, ਵੀਹ ਦਿਨ, ਸੋ ਇਸ ਤਰ੍ਹਾਂ ਦੇ ਭਰਮ ਭੁਲੇਖੇ ਤੋਂ ਦੂਰ ਰਹੋ ਅਤੇ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।